ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਲਓ ਵੀਰੇ, ਸੰਘੇੜਿਆਂ ਵਾਲੇ ਵਾਸਤੇ ਆਫਰ ਆ ਬਾਈ। ਤੇ ਸਾਡੇ ਪਿੰਡ ਅਮਲਾ ਸਿੰਘ ਵਾਲੇ ਤੋਂ ਇੱਥੇ ਗੈਰਜ ਬਣ ਰਿਹਾ ਵੀਰੇ, ਸੰਘੇੜੇ ਗਊਸ਼ਾਲਾ ਦੇ ਸਾਹਮਣੇ, ਸੰਘੇੜਿਆਂ ਤੋਂ ਜਿਹੜਾ ਟਰਾਈਡੈਂਟ ਨੂੰ ਰੋਡ ਜਾਂਦਾ ਵੀਰੇ, ਇਹ ਤੇ ਬਣ ਰਿਹਾ ਹੈਗਾ। ਐਂ ਮੰਨ ਲਓ ਅੱਜ ਤੋਂ 10ਵੇਂ ਕੁ ਦਿਨ ਆਪਣਾ ਇਹ ਕੰਮ ਚਾਲੂ ਹੋ ਜਾਣਾਗਾ, ਠੀਕ ਆ ਵੀਰੇ। ਤੇ ਸਾਰਿਆਂ ਨੂੰ ਪਹਿਲਾਂ ਬਾਈ ਕਰ ਦਿਓ ਵੀਡੀਓ ਸ਼ੇਅਰ, ਠੀਕ ਆ। ਤੇ ਗੈਰਜ ਸਾਡੇ ਪਿੰਡ ਅਮਲਾ ਸਿੰਘ ਵਾਲੇ ਤੋਂ ਜਗਸੀਰ ਸਿੰਘ ਕਰ ਰਿਹਾ ਬਾਈ, ਉਹ ਕੰਮ ਕਰਨਗੇ ਗੱਡੀਆਂ ਦਾ, ਪੂਰਾ ਤਸੱਲੀ ਬਖਸ਼ ਕੰਮ ਕਰਦੇ ਨੇ ਵੀਰੇ। ਕੋਈ ਵੀ ਗੱਡੀ ਹੋਵੇ, ਵੱਡੀ ਛੋਟੀ ਨਿੱਕੀ ਵੱਡੀ ਜਿਹੜੀ ਵੀ ਹੋਈ, ਸਾਰੇ ਕੰਮ ਕਰਨਗੇ ਵੀਰੇ। ਵੀਡੀਓ ਕਰ ਦਿਓ ਸ਼ੇਅਰ, ਹਨਾ। ਤੇ ਜਿਹੜਾ ਵੀਡੀਓ ਸ਼ੇਅਰ ਕਰਕੇ ਆਊ ਬਾਈ, ਉਹਦੇ ਵਾਸਤੇ ਵੀ ਮਤਲਬ ਆਫ ਰੱਖਣਗੇ ਬਾਈ। ਆਪਾਂ ਕਰਵਾਉਣੇ ਆ ਗੱਲਬਾਤ ਬਾਈਆਂ ਨਾਲ। ਤੇ ਅੱਜ ਤੋਂ 10ਵੇਂ ਕੁ ਦਿਨ ਬਸ ਮਤਲਬ ਕੰਮ ਤਿਆਰ ਹੋ ਜਾਣਾ। ਲਾ ਦੇਖੋ ਬਾਈ, ਇੱਥੇ ਆਪਣਾ ਮਤਲਬ ਗੱਡੀ ਦੀ ਰਿਪੇਅਰ ਕੀਤੀ ਜਾਊਗੀ। ਤੇ ਆਹ ਖੱਡਾ ਪੱਟਾ ਇਹਦੇ ਵਿੱਚ ਮਤਲਬ ਥੱਲੇ ਖੜ੍ਹ ਕੇ ਜਿਹੜਾ ਆਪਣਾ ਮਕੈਨਿਕ ਆ, ਉਹ ਗੱਡੀ ਦੀ ਰਿਪੇਅਰ ਕਰਿਆ ਕਰੂ। ਤੇ ਆਪਾਂ ਬਾਈ ਨਾਲ ਕਰਵਾਉਂਦੇ ਹਾਂ ਗੱਲਬਾਤ। ਹਾਂ ਬਾਈ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਆ ਜਾਓ ਉਰੇ ਨੂੰ ਆ ਜਾਓ। ਤੇ ਵੀਰੇ ਮਤਲਬ ਕਿ ਮਤਲਬ ਹਰੇਕ ਗੱਡੀ ਦੀ ਰਿਪੇਅਰ ਹੋਇਆ ਕਰੂ?
ਹਾਂ ਵੀਰ ਜੀ, ਸਭ ਗੱਡੀ ਦੀ।
ਅੱਛਾ,
ਤੇ ਜਿਹਨੇ ਕਿਸੇ ਤਿਆਰ ਵੀ ਕਰਾਉਣੀ, ਆਪਾਂ ਤਿਆਰ ਵੀ ਕਰਿਆ ਕਰਾਂਗੇ।
ਠੀਕ ਹੈ
ਤੇ ਗੱਡੀ ਦੀ ਰਿਪੇਅਰ ਵੀ ਫੁੱਲ ਹੋਇਆ ਕਰੂ। ਜੇ ਕਿਸੇ ਨੇ ਬਾਹਰ ਕਬਾੜ 'ਚ ਚੁਕਾਉਣੀ ਆ ਗੱਡੀ, ਚੱਕਿਆ ਵੀ ਕਰਾਂਗੇ।
ਬਾਈ। ਇਹਨਾਂ ਦਾ ਕੰਮ ਕਹਿਣ ਦਾ ਮਤਲਬ ਵੀ ਜਿਹੜੇ ਵੀ ਮਤਲਬ ਚਾਹੇ ਗੱਡੀ ਟੁੱਟੀ ਭੱਜੀ ਜਿਹੜੀ ਵੀ ਵੇਚਣੀ ਆ, ਮਤਲਬ ਸਾਰਾ ਕੁਝ ਬਾਈ ਇੱਥੇ ਖਰੀਦਿਆ ਵੀ ਕਰਨਗੇ ਤੇ ਵੇਚਿਆ ਵੀ ਕਰਨਗੇ, ਹਨਾ।
ਹਾਂ, ਸਾਰਾ ਕੁਝ ਕਰਿਆ ਕਰਾਂਗੇ,
ਤੇ ਤਿਆਰ ਵੀ ਕਰਿਆ ਕਰਨਗੇ ਗੱਡੀ ਨੂੰ।
ਤਿਆਰ ਵੀ ਕਰਿਆ ਕਰਾਂਗੇ,
ਡੈਂਟਿੰਗ ਵੈਂਟਿੰਗ ਦਾ ਮਤਲਬ ਕੀ ਕਹਿੰਦੇ ਸੀਗੇ?
ਸਾਰਾ ਕੰਮ ਕਰਿਆ ਕਰਾਂਗੇ ਵੀ ਜਿਵੇਂ ਗੱਡੀ ਜਿਵੇਂ ਕਿਸੇ ਨੇ ਤਿਆਰ ਕਰਾਉਣੀ, ਆਪਾਂ ਉਵੇਂ ਕਰਿਆ ਕਰਾਂਗੇ।
ਠੀਕ ਆ।
ਕੋਈ ਐ ਨਹੀਂ।
ਤੇ ਉਹ ਦੂਜਾ ਆਪਾਂ ਕਹਿੰਦੇ ਕਿ ਗੱਡੀ ਧੋਣ ਵਾਲਾ ਵੀ ਜੁਗਾੜ ਲਾਉਣਾ ਬਸ।
ਸਰਵਿਸ ਸਟੇਸ਼ਨ ਲਾਵਾਂਗੇ ਵੀਰੇ, ਉਹਦੇ ਵਿੱਚ ਜਿਵੇਂ ਉਹਦੇ ਵਿੱਚ ਆਫਰ ਰੱਖੇ ਜਾਣਗੇ ਵੀ ਜਿਵੇਂ ਤਿੰਨ ਵਾਰੀ ਗੱਡੀ ਧਵਾ ਕੇ ਇੱਕ ਵਾਰੀ ਫ੍ਰੀ ਕਰਾ
ਠੀਕ ਹੈ, ਠੀਕ ਹੈ। ਜਿਵੇਂ ਮਤਲਬ ਤੁਸੀਂ ਅੱਛਾ, ਤਿੰਨ ਵਾਰੀ ਮਤਲਬ ਮਹੀਨੇ ਦੇ ਵਿੱਚ
ਵੀ ਜੇ ਤਿੰਨ ਵਾਰੀ ਗੱਡੀ ਜਿੰਨੇ ਚਿਰ 'ਚ ਮਰਜ਼ੀ ਧਵਾ ਲੇ, ਆਪਣਾ ਦੀ ਮਹੀਨੇ 'ਚ ਧਵਾ ਲੇ ਆਪਣਾ ਦੀ।
ਠੀਕ ਹੈ, ਠੀਕ ਹੈ।
ਹਾਂ, ਵੀ ਇੱਕ ਬੰਦੇ ਨੇ ਜਦੋਂ ਤਿੰਨ ਵਾਰੀ ਗੱਡੀ ਧਵਾ ਲਈ, ਉਹਦੇ ਵਿੱਚੋਂ ਇੱਕ ਵਾਰੀ ਫ੍ਰੀ ਧਵਾਇਆ ਕਰਾਂ।
ਇੱਕ ਮਹੀਨੇ 'ਚ ਮਤਲਬ ਤਿੰਨ ਸਰਵਿਸਾਂ ਕਰਵਾ ਲਈਆਂ ਤੇ ਚੌਥੀ ਫ੍ਰੀ ਕਰੋਗੇ।
ਹਾਂ, ਚੌਥੀ ਫ੍ਰੀ ਕਰਾਂ।
ਲੈ ਬਾਈ, ਚੌਥੀ ਸਰਵਿਸ ਬਾਈ ਫ੍ਰੀ ਕਰਿਆ ਕਰਨਗੇ, ਤਿੰਨ ਮਤਲਬ ਤੁਸੀਂ ਕਰਾਉਣੀਆਂ ਨੇ, ਠੀਕ ਆ। ਤੇ ਬਾਕੀ ਇੱਕ ਬਾਈ ਨਾਲ ਹੋਰ ਗੱਲਬਾਤ ਕਰਵਾਉਣੇ ਆ, ਆਜੋ ਆਪ ਕਰਵਾਉਣੇ ਆ ਗੱਲਬਾਤ। ਤਿਆਰੀ ਹੋ ਰਹੀ ਹੈ ਬਾਈ ਫੁੱਲ ਜੋਰਾਂ ਸ਼ੋਰਾਂ ਤੇ।
ਗੁਰਜੀਤ ਸਿੰਘ ਨਾਲ ਗੱਲ ਕਰੋ।
ਹਾਂ ਬਾਈ, ਆ ਭੱਠਲਾਂ ਤੋਂ ਗੁਰਜੀਤ, ਉਹਨਾਂ ਨਾਲ ਵੀ ਕਰਵਾਉਣੇ ਆ ਗੱਲਬਾਤ। ਹਾਂ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਵੀਰੇ ਹੁਣ ਮਤਲਬ ਕਿੱਦੇ ਤੋਂ ਆਪਣਾ ਕੰਮ ਸਟਾਰਟ ਹੋ ਜਾਣਾ ਇਹ?
ਤੇ ਬਾਈ ਜੀ, ਆਪਣਾ 15 ਤਰੀਕ ਨੂੰ ਮਹੂਰਤ ਕਰਨਾ ਆਪਣੇ, 15 ਤੋਂ ਕੰਮ ਸਟਾਰਟ ਆਪਣਾ।
15 ਤਰੀਕ ਨੂੰ, ਠੀਕ ਆ,
ਹਾਂ, ਸਾਰਾ ਵਧੀਆ ਕੰਮ ਕਰਾਂਗੇ, ਕੋਈ ਇਹੋ ਜਿਹੀ ਗੱਲ ਨਹੀਂ, ਤਸੱਲੀ ਬਸ ਕੰਮ ਕਰਾਂਗੇ। ਇੱਧਰ ਵਾਸ਼ਿੰਗ ਦਾ ਕਰਾਂਗੇ ਤੇ ਇੱਧਰ ਗੱਡੀਆਂ ਸਮਾਰਨ ਦਾ ਹੋ ਜਾਊਗਾ ਤੇ ਉੱਧਰ ਗੱਡੀਆਂ ਸ਼ੇਅਰ ਕਰਨ ਦਾ ਸਾਰਾ ਕੁਛ
ਠੀਕ ਹੈ।
ਇਹਦੇ ਕੋਲ ਦੋ ਗੱਡੀਆਂ ਬਚਾਊ ਖੜੀਆਂ ਨੇ, ਇੱਕ ਹੜੰਬਾ ਖੜਾ, ਇੱਕ ਟੈਂਪੂ ਖੜਾ ਪਿਆ।
ਵਿੱਚ ਹੀ ਕੰਮ ਸਟਾਰਟ ਕਰਨਾ ਜੀ। ਤੇ ਸਾਡੇ ਕੋਲ ਗੱਡੀਆਂ ਵਿਕਾਊ ਖੜੀਆਂ ਦੋ ਗੱਡੀਆਂ,
ਕਿਹੜੀਆਂ ਕਿਹੜੀਆਂ ਗੱਡੀਆਂ ਵੀਰੇ? ਬਾਈ ਕਹਿੰਦਾ ਗੱਡੀਆਂ ਵੀ ਸਾਡੇ ਕੋਲ ਵਿਕਾਊ ਨੇ ਤੇ ਇੱਕ ਹੜੰਬਾ, ਤੇ ਉਹ ਮਾੜਾ ਦੱਸਿਓ ਤੁਸੀਂ।
ਤੇ ਦੋ ਗੱਡੀਆਂ ਵਿਕਾਊ ਨੇ। 14 ਮਾਡਲ ਗੱਡੀ ਆ ਬਲੈਰੋ ਪਿਕਅਪ, ਇੱਕ 6 ਮਾਡਲ ਗੱਡੀ ਆ ਬਲੈਰੋ ਬੈਕ ਮੈਕਸੀ ਟਰੱਕ।
ਠੀਕ ਆ ਬਾਈ, ਜਿਹਨੇ ਗੱਡੀ ਖਰੀਦਣੀ ਉਹ ਵੀ ਤਾਂ ਮਤਲਬ ਕੰਟੈਕਟ ਕਰਿਓ ਬਾਈ ਦਾ ਨੰਬਰ।
ਉਹ ਵੀ ਸੰਪਰਕ ਕਰ ਸਕਦਾ ਆਪਣੇ ਨਾਲ, ਉਹ ਵੀ ਸੰਪਰਕ ਕਰ ਸਕਦਾ ਆਪਣੇ ਨਾਲ ਜੇ ਗੱਡੀ ਲੈਣੀ।
ਹਾਂਜੀ, ਠੀਕ ਆ। ਤੇ ਜਿਹਨੇ ਵੇਚਣੀ ਆ ਉਹ ਵੀ ਸੰਪਰਕ ਕਰ ਲੈਣਾ।
ਹਾਂ, ਉਹ ਵੀ ਕਰ ਸਕਦਾ।
ਹਾਂ ਬਾਈ, ਆ ਮਤਲਬ ਖੁੱਲ੍ਹਾ ਡੁੱਲਾ ਪੂਰਾ ਕੰਮ ਹੈਗਾ।
ਚੱਲ ਰਿਹਾ ਕੰਮ ਇੱਥੇ ਦਾ।
ਹਾਂ, ਮਿਸਤਰੀ ਦਾ ਕੰਮ ਜੋਰਾਂ ਸ਼ੋਰਾਂ 'ਤੇ ਚੱਲਦਾ। ਬਸ ਐਂ ਮੰਨ ਲਓ 15 ਤਰੀਕ ਤੋਂ ਮਹੂਰਤ ਹੈਗਾ ਤੇ ਗੈਰਜ ਪੂਰਾ ਟੌਪ ਕਲਾਸ ਦਾ, ਸਾਡੇ ਪਿੰਡ ਅਮਲਾ ਸਿੰਘ ਵਾਲੇ ਤੋਂ ਕਰਦੇ ਨੇ ਵੀਰੇ ਇੱਥੇ ਕੰਮ ਸੰਘੇੜਿਆਂ ਦੇ ਵਿੱਚ। ਲੈ ਬਾਈ, ਵੀਡੀਓ ਸ਼ੇਅਰ ਕਰ ਦਿਓ, ਜਿਹੜਾ ਸ਼ੇਅਰ ਕਰੂ ਵੀਡੀਓ ਉਹਦੇ ਵਾਸਤੇ ਵੀ ਆਫਰ ਰੱਖਾਂਗੇ। ਆ ਸਾਡੇ ਜਥੇਦਾਰ ਜੀ ਬੈਠੇ ਨੇ। ਸਤਿ ਸ੍ਰੀ ਅਕਾਲ ਬਾਬਾ ਜੀ, ਕਿਵੇਂ ਹੋ?
ਠੀਕ ਹੈ ਜੀ।
ਕਿਵੇਂ ਆ ਫਿਰ ਅੱਜ 15 ਤਰੀਕ ਤੋਂ ਮਹੂਰਤ ਆ?
ਹਾਂਜੀ ਹਾਂਜੀ।
ਠੀਕ ਆ ਬਾਈ, ਹੁੰਬ ਹੰਬਾ ਕੇ ਵੱਧ ਤੋਂ ਵੱਧ ਪਹੁੰਚਿਓ ਇੱਥੇ ਹਨਾ ਸਰਵਿਸ ਕਰਵਾਉਣ ਵਾਸਤੇ, ਤੇ ਵੀਡੀਓ ਸ਼ੇਅਰ ਕਰ ਦਿਓ। ਕੰਮ ਪੂਰਾ ਤਸੱਲੀ ਬਖਸ਼ ਤੇ ਜ਼ਿੰਮੇਵਾਰੀ ਨਾਲ ਕੀਤਾ ਜਾਊਗਾ ਬਾਈ। ਧੰਨਵਾਦ ਬਾਈ।